ਅੱਜ ਮੈਂ ਬਣਾਉਣ ਜਾ ਰਹੀ ਹਾਂ ਘਰ ਵਿੱਚ ਬਾਜ਼ਾਰ ਵਰਗੀ ਇਮਲੀ ਦੀ ਚਟਨੀ। ਦੋ ਸੌ ਗ੍ਰਾਮ ਇਮਲੀ ਲੈ ਲਈ। ਇਮਲੀ ਦੇ ਵਿੱਚ ਇੰਨਾ ਕੁ ਪਾਣੀ ਪਾਉਣਾ ਹੈ ਕਿ ਜਿਹਦੇ ਨਾਲ ਨਾ ਆਪਣੀ ਇਮਲੀ ਚੰਗੀ ਤਰ੍ਹਾਂ ਡੁੱਬ ਜਾਵੇ। ਇਮਲੀ ਨੂੰ ਨਾ ਇੱਕ ਘੰਟਾ ਭਿਉਂ ਕੇ ਰੱਖ ਦਿਓ। ਇੱਕ ਘੰਟਾ ਹੋ ਗਿਆ ਆਪਣੀ ਇਮਲੀ ਭਿੱਜੀ ਨੂੰ। ਹੁਣ ਉਸ ਨੂੰ ਆਪਾਂ ਨਾ ਹੱਥ ਦੇ ਨਾਲ ਚੰਗੀ ਤਰ੍ਹਾਂ ਮਸਲ ਲੈਣਾ, ਮਸਲ ਤਾਂ ਕਿ ਇਮਲੀ ਦੀਆਂ ਗਿੜਕਾਂ ਅਲੱਗ ਹੋ ਜਾਣ। ਹੁਣ ਆਪਾਂ ਇਸ ਨੂੰ ਨਾ ਚੰਗੀ ਤਰ੍ਹਾਂ ਛਾਣ ਲੈਂਦੇ ਹਾਂ। ਸਾਰੀ ਇਮਲੀ ਮੈਂ ਚੰਗੀ ਤਰ੍ਹਾਂ ਛਾਣ ਲਈ ਹੈ। ਹੁਣ ਇੱਕ ਪੈਨ ਲੈ ਲਓ। ਪੈਨ ਦੇ ਵਿੱਚ ਦੋ ਸੌ ਗ੍ਰਾਮ ਗੁੜ ਕੁੱਟ ਕੇ ਪਾ ਲਵੋ, ਸੌ ਗ੍ਰਾਮ ਪਾਣੀ ਪਾ ਦਿਓ ਵਿੱਚ। ਹੁਣ ਆਪਾਂ ਚਾਹਣੀ ਬਣਾਉਣ ਵਾਸਤੇ ਗੈਸ 'ਤੇ ਰੱਖ ਦਿੰਦੇ ਹਾਂ। ਜਦੋਂ ਗੁੜ ਮੈਲਟ ਹੋ ਗਿਆ, ਦੋ ਚਾਰ ਉਬਾਲੇ ਆਉਣ ਦਿਓ ਗੁੜ ਨੂੰ। ਹੁਣ ਜਿਹੜਾ ਆਪਣਾ ਇਮਲੀ ਦਾ ਮਿਕਸਰ ਤਿਆਰ ਕੀਤਾ, ਉਹਨੂੰ ਗੁੜ ਦੇ ਵਿੱਚ ਪਾ ਦਿਓ। ਉਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਲਓ। ਜਦੋਂ ਉਬਾਲਾ ਆ ਗਿਆ, ਇਸ ਨੂੰ ਦੋ ਮਿੰਟ ਲਈ ਸਿਮ ਗੈਸ ਕਰਕੇ ਨਾ ਪਕਾ ਲਓ। ਹੁਣ ਇਸ ਵਿੱਚ ਚੌਥਾ ਹਿੱਸਾ ਚਮਚ ਦਾ ਕਾਲੀ ਮਿਰਚ ਦਾ ਪਾਉਣਾ ਆਪਾਂ ਅਤੇ ਅੱਧਾ ਚਮਚ ਪਾਉਣਾ ਆਪਾਂ ਨਮਕ ਦਾ। ਚਮਚ ਦਾ ਚੌਥਾ ਹਿੱਸਾ ਪਾਉਣਾ ਆਪਾਂ ਲਾਲ ਮਿਰਚ ਦਾ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹੁਣ ਇਸ ਦੇ ਦੋ ਚਾਰ ਉਬਾਲੇ ਆਉਣ ਦਿਓ। ਇਮਲੀ ਦੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਹੁਣ ਇਸ ਨੂੰ ਆਪਾਂ ਪਕੌੜਿਆਂ ਨਾਲ ਵੀ ਖਾ ਸਕਦੇ ਨੇ, ਬੱਚੇ ਇਸ ਨੂੰ ਪਰੌਂਠੇ ਨਾਲ ਵੀ ਬੜਾ ਪਸੰਦ ਕਰਦੇ ਨੇ ਖਾਣਾ। ਇੱਕ ਵਾਰ ਟਰਾਈ ਜ਼ਰੂਰ ਕਰਿਓ।